ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਸ਼ੇ ਦੇ ਲੀਡਰਾਂ ਦੀ ਪੁਸ਼ਤ ਪਨਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ! ਨਸ਼ੇ ਦੇ ਤਸਕਰਾਂ ਦੀ ਪੁਸ਼ਤ ਪਨਾਹੀ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ! ਅਮਨ ਕਾਨੂੰਨ ਨੂੰ ਲਿਆਉਣ ਵਾਲਾ ਲੋਕਾਂ ਦਾ ਵਿਰੋਧ ਕਰਨ ਵਾਲੀ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਚੋਰਾਂ ਲੁਟੇਰਿਆਂ ਦਾ ਸਾਥ ਦੇਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ! ਫਿਰੋਜ਼ਪੁਰ ਦੇ ਵਿੱਚ
ਮੈਂ ਇੱਕ ਹੋਰ ਗੱਲ ਸੁਣਾਉਣਾ ਇਹਨਾਂ ਦੇ ਅਧਿਕਾਰੀਆਂ ਦੀ। ਉਹ ਸਾਡਾ ਗੁਰਿੰਦਰ ਵੀਰ ਖੜਾ ਪੱਤਰਕਾਰ, ਉਹ ਬੰਦਾ ਇੱਥੇ ਜਤਿੰਦਰ ਸਿੰਘ ਸੀਗੇ ਐਸਐਚਓ, ਹੁਣ ਉਹ ਡੀਐਸਪੀ ਬਣ ਗਏ। ਜਦੋਂ ਚੋਰੀ ਦੀ ਖਬਰ ਲਾਉਂਦਾ ਸੀ, ਅਗਲੇ ਦਿਨ ਉਹਦਾ ਮੋਟਰਸਾਈਕਲ ਚੱਕਿਆ ਗਿਆ। ਫੇਰ ਚੋਰੀ ਦੀ ਖਬਰ ਲਾਈ, ਮੋਟਰ ਲਾਹ ਕੇ ਲੈ ਗਏ। ਫੇਰ ਚੋਰੀ ਦੀ ਲੈ ਗਏ, ਗਮਲੇ ਚੱਕ ਕੇ ਲੈ ਗਏ ਪੱਤਰਕਾਰ ਦਾ। ਮੈਂ ਕਿਹਾ, ਗੁਰਿੰਦਰਾ, ਬੱਸ ਕਰ, ਚੋਰੀ ਦੀਆਂ ਖਬਰਾਂ ਨਾ ਲਾ। ਉਹਨੇ 2 ਕੁ ਹਫ਼ਤੇ ਨਹੀਂ ਲਾਈਆਂ ਤੇ ਕੋਈ ਚੋਰੀ ਨਹੀਂ ਹੋਈ। ਫੇਰ 15 ਦਿਨਾਂ ਬਾਅਦ ਖਬਰ ਲਾਈ, ਉਹ ਨਾਲੀਆਂ ਨੂਲੀਆਂ ਜਿਹੀਆਂ ਲੈ ਗਿਆ ਚੱਕ ਕੇ।
ਇਹਦਾ ਮਤਲਬ
ਇਹਦਾ ਮਤਲਬ ਕੀ ਹੈ ਵੀ ਪੁਲਿਸ ਕਹਿੰਦੇ ਜਿਹੜਾ ਖਬਰਾਂ ਲਾਉਂਦਾ ਉਹਨੂੰ ਟਾਰਗੇਟ। ਮੈਨੂੰ ਟਾਰਗੇਟ ਕੀਤਾ ਗਿਆ, ਸੀਆਈਡੀਆਂ ਮਗਰ ਲਾਈਆਂ ਗਈਆਂ। ਆਹ ਥਾਣੇ ਦੇ ਵਿੱਚ ਚਮੇਲੀ ਸਾਹਿਬ ਨੇ ਮੈਨੂੰ ਗਾਲਾਂ ਕੱਢੀਆਂ, ਆਹ ਥਾਣੇ ਦੇ ਵਿੱਚ ਮੈਨੂੰ ਧਮਕਾਇਆ ਗਿਆ। ਹੁਣ ਮੈਂ ਟਾਰਗੇਟ ਤੇ ਆ ਇਹਨਾਂ ਦੇ ਕਿ ਕਿਹੜਾ ਵੇਲਾ ਹੋਵੇ, ਕਿਹੜੀ ਚੀਜ਼ ਪਾਈਏ। ਮੈਨੂੰ ਕੋਈ ਅਧਿਕਾਰੀ ਮਿਲਿਆ, ਤੇਰੀ ਗੱਡੀ 'ਚ ਕੋਈ ਪੋਸਤੀ ਨਾ ਸੜ ਜਾ, ਕੈਮਰੇ ਲਾ ਲਾ। ਮੈਂ ਕਿਹਾ ਇੱਕ ਰੱਬ ਉੱਤੇ ਵੀ ਹੈਗਾ, ਜਾਨ ਇਹਨਾਂ ਨੇ ਵੀ ਦੇਣੀ ਹੈ। ਸਾਡੇ ਵੀ ਬਹੁਤ ਸਾਰੇ ਅਧਿਕਾਰੀ ਰਿਟਾਇਰ ਹੋਏ ਆ, ਅਫਸਰ ਵੀ ਨੇ, ਪਰ ਮੈਂ ਉਹਨਾਂ ਤੋਂ ਇਹੋ ਜਿਹੀ ਗੱਲ ਨਹੀਂ ਸੁਣੀ। ਮੈਨੂੰ ਕੋਈ ਕਮੀਨਾ ਬੰਦਾ ਕਿਸੇ ਡਿਪਾਰਟਮੈਂਟ 'ਚ ਮਿਲ ਜਾਏ, ਮੈਨੂੰ ਹਾਲ ਨਹੀਂ ਮਿਲਾਉਂਦਾ। ਤੇ ਅਸੀਂ ਸ਼ਰਮ ਲਾਹ ਲਈ, ਕੀ ਹਾਲਾਤ ਹੋ ਗਏ ਸਾਡੇ। ਮੇਰੀ ਵਾਈਫ ਨੂੰ ਇੱਥੇ ਆਹ ਜਗ੍ਹਾ ਤੇ ਖੜ ਕੇ ਨਾ ਟਾਰਗੇਟ ਕੀਤਾ, ਅੱਧਾ ਪੌਣਾ ਘੰਟਾ ਇਹਨਾਂ ਨੇ। ਆਹ ਇਹਨਾਂ ਦਾ ਯੂ ਮਸੀਹ, ਇਹਨਾਂ ਦਾ ਐਸਆਈ, ਪੰਜ ਹੋਰ ਇਹਨਾਂ ਦੇ ਐਸਆਈ ਗੱਡੀ ਦੇ ਵਿੱਚ, ਇੱਥੇ ਚਮੇਲੀ ਸਾਹਿਬ ਬੈਠੇ ਆ, ਅੰਦਰ ਐਸਪੀ ਬੈਠਾ ਹੋਇਆ। ਅੱਧਾ ਪੌਣਾ ਘੰਟਾ ਮੈਂ ਹਿਮਾਚਲ ਪ੍ਰਦੇਸ਼ ਦੇ ਵਿੱਚ ਸੀਗਾ, ਫੋਨ ਕਰ ਰਿਹਾ। ਮੈਂ ਕਿਹਾ ਗੁਨਾਹ ਕੀ ਹੈ? ਮੂੰਹ ਤੇ ਕੱਪੜਾ ਬੰਨ੍ਹਿਆ। ਮੈਂ ਕਿਹਾ ਗੁਨਾਹ ਹੈ ਤੇ ਚਲਾਨ ਕੱਟ ਦਿਓ। ਕਹਿੰਦਾ ਬੀਬੀ ਤੂੰ ਗੁਰਨਾਮ ਦੀ ਵਾਈਫ ਹੈ? ਇਹ ਕਹਿ ਰਿਹਾ, ਅਸੀਂ ਕਿਸੇ ਪੱਤਰਕਾਰ ਨੂੰ ਨਹੀਂ ਸੁਣਨਾ। ਮੈਂ ਕਿਹਾ ਵੀਰੇ ਗੱਲ ਨਹੀਂ ਕਰ ਰਿਹਾ। ਮੈਂ ਕਿਹਾ ਚਲਾਨ ਕੱਟ ਦਿਓ, ਹੋਰ ਕੀ ਕਰਨਾ ਤੁਸੀਂ, ਆਰਸੀ ਰੱਖ ਲਓ। ਨਹੀਂ, ਜਲੀਲ ਕਰਨਾ। ਇਟ ਮੀਨ ਤੁਹਾਨੂੰ ਟਾਰਗੇਟ ਕਰਨ ਲੱਗ ਪਏ। ਜਿਹੜਾ ਬੰਦਾ ਬੋਲੂਗਾ, ਮੈਨੂੰ ਪਤਾ ਇਹ ਪਰਚਾ ਹੀ ਕੱਟ ਸਕਦੇ ਆ, ਇਹ ਮਾਰ ਸਕਦੇ ਆ, ਇਹ ਕੁੱਟ ਸਕਦੇ ਆ, ਇਸ ਤੋਂ ਇਲਾਵਾ ਇਹਨਾਂ ਕੋਲ ਕੋਈ ਤਾਕਤ ਨਹੀਂ। ਇੱਕ ਰੱਬ ਉੱਤੇ ਹੋ ਗਿਆ। ਯਾਦ ਰੱਖੋ, ਤੁਹਾਡੇ ਬੱਚੇ ਵੀ ਹੈਗੇ ਆ। ਉਹ ਜਿਨ੍ਹਾਂ ਜਿਨ੍ਹਾਂ ਨੇ ਜ਼ੁਲਮ ਕੀਤੇ ਨੇ, ਉਹਨਾਂ ਦੇ ਬੱਚਿਆਂ ਦੇ ਹਾਲਾਤ ਵੇਖੋ, ਬੱਚਿਆਂ ਤੇ ਜਾ ਕੇ ਰੱਬ ਕੱਢਦਾ ਫਿਰ ਜਾ ਕੇ, ਯਾਦ ਰੱਖਿਓ। ਮੈਂ ਬਹੁਤ ਸਾਰੇ ਪੁਲਿਸ ਵਾਲੇ ਵੀਰ ਵੇਖੇ ਆ ਜਿਨ੍ਹਾਂ ਨੇ ਤਸ਼ੱਦਦ ਢਾਏ ਸੀ 84 ਤੋਂ ਲੈ ਕੇ, ਉਹਨਾਂ ਦੇ ਹਾਲਾਤ ਕੀ ਨੇ? 32-32 ਸਾਲਾਂ ਬਾਅਦ ਜਦੋਂ ਜੇਲ੍ਹ ਦੇ ਵਿੱਚ ਗਏ, ਬੁੱਢੇ ਹੋਏ 70-70 ਸਾਲ ਦੇ, ਤੇ ਉੱਥੇ ਰਗੜ ਰਗੜ ਕੇ ਮਰਨਗੇ। ਉਹ ਇਨਸਾਫ ਦੇਣਾ ਸਿੱਖ ਲਓ। ਤੁਹਾਨੂੰ ਸਰਕਾਰ ਨੇ ਸੀਟ ਦਿੱਤੀ ਇਨਸਾਫ ਦੇਣ ਲਈ, ਸੰਵਿਧਾਨ ਦੀ ਰੱਖਿਆ ਕਰਨ ਦੇ ਲਈ। ਤੁਸੀਂ ਕਾਨੂੰਨ ਆਪਣੇ ਹੱਥਾਂ ਦੇ ਵਿੱਚ ਲੈ ਲਿਆ, ਤੁਸੀਂ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਚਲਾਉਣ ਲੱਗ ਪਏ। ਕਿਸੇ ਬੰਦੇ ਦੀ ਕੋਈ ਆਵਾਜ਼ ਨਹੀਂ ਸੁਣਦਾ। ਦਰਖਾਸਤ, ਮੈਂ ਵਾਰ-ਵਾਰ ਕਹਿਣਾ, ਦਰਖਾਸਤ ਦੇਣ ਲਈ ਤੁਹਾਨੂੰ ਸਿਫਾਰਸ਼ ਦੀ ਲੋੜ ਪੈਂਦੀ ਹੈ। ਤੁਸੀਂ ਸਿਫਾਰਸ਼ ਲੈ ਕੇ ਆਓਗੇ ਤੇ ਤੁਹਾਡੀ ਦਰਖਾਸਤ ਲੈਣਗੇ, ਨਹੀਂ ਤਾਂ ਨਹੀਂ। ਸਾਰੇ ਥਾਣਿਆਂ 'ਚ ਇਹਨਾਂ ਦੇ ਮੁਨਸ਼ੀ, ਇਹਨਾਂ ਦੇ ਐਸਐਚਓ ਸਹੁੰ ਦਿੰਦੇ ਨੇ ਗੁਰਦੁਆਰੇ ਕਿ ਮੈਂ ਇਮਾਨਦਾਰੀ ਨਾਲ ਸਾਰੀ ਉਮਰ, ਮੈਨੂੰ 20 ਸਾਲ ਹੋ ਗਏ ਪੱਤਰਕਾਰੀ ਕਰਦੇ ਨੂੰ, ਪੱਤਰਕਾਰੀ ਛੱਡ ਦੇਣਗੇ, ਸਾਰੀ ਪ੍ਰੈਸ ਕਲੱਬ ਰਿਜ਼ਾਈਨ ਕਰ ਦੇਣਗੇ ਜੇ ਗੁਰਦੁਆਰੇ ਵੜ ਜਾਣ।
ਸੋ ਦਿੱਲੀ ਗੇਟ ਦੇ ਬਾਹਰ ਅਸੀਂ ਮੌਜੂਦ ਹੈਗੇ ਆ। ਬਹੁਤ ਹੀ ਖੂਬਸੂਰਤ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ। ਦਿੱਲੀ ਗੇਟ ਦੇ ਬਾਹਰ ਅਸੀਂ ਮੌਜੂਦ ਹੈਗੇ ਆ। ਦਿੱਲੀ ਗੇਟ ਦੇ ਬਾਹਰ ਅਸੀਂ ਮੌਜੂਦ ਹੈਗੇ ਆ। ਸੋ ਬਹੁਤ ਹੀ ਵਧੀਆ ਤਸਵੀਰਾਂ ਤੁਸੀਂ, ਸ਼ਾਨਦਾਰ ਤਸਵੀਰਾਂ। ਪੱਤਰਕਾਰ ਭਾਈਚਾਰੇ ਦੇ ਨੂੰ ਜੋ ਇੱਜ਼ਤ ਮਿਲਣੀ ਚਾਹੀਦੀ, ਵਾਕਿਆ ਹੀ ਉਹ ਲੋਕ ਜਿਹੜੇ ਉਹ ਦੇ ਰਹੇ ਹੈਗੇ ਆ। ਪੱਤਰਕਾਰ ਭਾਈਚਾਰੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਉਹਨਾਂ ਦਾ ਜਲ ਪਾਣੀ ਵਾਸਤੇ ਪ੍ਰਬੰਧ ਕੀਤਾ ਜਾ ਰਿਹਾ ਔਰ ਸਮੂਹ ਦੁਕਾਨਦਾਰਾਂ ਵੱਲੋਂ, ਸਮੂਹ ਮਾਰਕੀਟ ਵੱਲੋਂ, ਜਿਹੜੀ ਦਿੱਲੀ ਕਮੇਟੀ ਹੈ, ਆਪਣਾ ਦਿੱਲੀ ਗੇਟ ਹੈਗਾ, ਉਸ ਕਮੇਟੀ ਸਮੂਹ ਬਾਜ਼ਾਰਾਂ ਵੱਲੋਂ ਇੱਕ ਵੱਡੇ ਪੱਧਰ ਤੇ ਪੱਤਰਕਾਰ ਭਾਈਚਾਰੇ ਨੂੰ ਜਿਹੜਾ ਪੱਤਰਕਾਰ ਭਾਈਚਾਰੇ ਦਾ ਇਸਤੇਮਾਲ ਕੀਤਾ ਜਾ ਰਿਹਾ। ਸੋ ਲਗਾਤਾਰ ਤੁਸੀਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਕੁੰਭਕਰਨੀ ਨੀਂਦ ਸੁੱਤੀ, ਲਾਪਰਵਾਹ ਚੋਰ ਲੁਟੇਰਿਆਂ, ਤਸਕਰਾਂ, ਗੁੰਡਿਆਂ ਨਾਲ ਰਲੀ ਫਿਰੋਜ਼ਪੁਰ ਪੁਲਿਸ ਖਿਲਾਫ ਪੋਲ ਖੋਲ ਮੋਰਚਾ, ਪੋਲ ਖੋਲ ਮੋਰਚਾ। ਕੁੰਭਕਰਨੀ ਨੀਂਦ ਸੁੱਤੀ, ਲਾਪਰਵਾਹ ਚੋਰ ਲੁਟੇਰਿਆਂ, ਤਸਕਰਾਂ, ਗੁੰਡਿਆਂ ਨਾਲ ਰਲੀ ਪੁਲਿਸ ਖਿਲਾਫ ਪੋਲ ਖੋਲ ਮੋਰਚਾ ਵੱਲੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਪੱਤਰਕਾਰ ਭਾਈਚਾਰਾ ਤੇ ਪੁਲਿਸ ਤੋਂ ਦੁਖੀ ਲੋਕ। ਸੋ ਤੁਸੀਂ ਲਗਾਤਾਰ ਤਸਵੀਰਾਂ ਸਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ ਤੁਹਾਡੇ ਨਾਲ ਕਿ ਇੱਥੇ ਵੱਖ-ਵੱਖ ਕਿਸਾਨ, ਜਿਹੜੇ ਕਿਸਾਨ ਆਗੂ ਵੀ ਪਹੁੰਚੇ ਹੋਏ ਹੈਗੇ ਆ, ਪੱਤਰਕਾਰ ਭਾਈਚਾਰਾ, ਸਮੂਹ ਪ੍ਰੈਸ ਕਲੱਬਾਂ ਪਹੁੰਚੇ ਹੋਏ, ਲਗਾਤਾਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜਾ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ, ਤੁਸੀਂ ਉਹ ਵੀ ਦੇਖ ਸਕਦੇ ਹੈਗੇ, ਹੱਥਾਂ ਦੇ ਵਿੱਚ ਤਖਤੀਆਂ ਜਿਹੜੀਆਂ ਫੜੀਆਂ ਹੋਈਆਂ। ਲਗਾਤਾਰ ਜਿਹੜਾ ਇਹ ਜਿਹੜਾ ਪੱਤਰਕਾਰ ਭਾਈਚਾਰੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਲਗਾਤਾਰ ਜਿਹੜਾ ਇਸ ਵਕਤ ਦਿੱਲੀ ਗੇਟ ਦੀਆਂ ਬਾਹਰ ਤੁਸੀਂ ਦੇਖ ਸਕਦੇ ਹੈਗੇ ਆ। ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਇਹ ਪ੍ਰਬੰਧ ਕੀਤਾ ਗਿਆ ਹੈ, ਸੋ ਜਿਹੜਾ ਸਮੂਹ ਪ੍ਰੈਸ ਕਲੱਬ ਦੀਆਂ, ਸਮੂਹ ਪ੍ਰੈਸ ਕਲੱਬਾਂ ਜਿਹੜੀਆਂ ਹੈਗੀਆਂ, ਉਹਨਾਂ ਵੱਲੋਂ ਇਹ ਪ੍ਰਬੰਧ ਕੀਤਾ ਗਿਆ, ਜਿੱਥੇ ਕੁਝ ਧਾਰਮਿਕ ਜਿੱਥੇ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਮੌਜੂਦ ਹੈਗੀਆਂ, ਉੱਥੇ ਸਾਡੇ ਨਾਲ ਕੁਝ ਧਾਰਮਿਕ ਜਥੇਬੰਦੀਆਂ ਵੀ ਮੌਜੂਦ ਹੈਗੀਆਂ। ਮੇਰੇ ਨਾਲ ਬਾਬਾ ਸਤਨਾਮ ਸਿੰਘ ਜੀ ਬੱਲੀਆ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਅੱਜ ਇੱਥੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੋ ਅੱਜ ਅਸੀਂ ਪ੍ਰੈਸ ਕਲੱਬ ਫਿਰੋਜ਼ਪੁਰ ਦੇ ਸੱਦੇ ਤੇ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਜੋ ਫਿਰੋਜ਼ਪੁਰ ਦਾ ਪੁਲਿਸ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਵੱਲੋਂ ਜੋ ਵਧੀਕੀਆਂ ਕੀਤੀਆਂ ਜਾ ਰਹੀਆਂ ਆ, ਐਸਐਸਪੀ ਮੈਡਮ ਵੱਲੋਂ ਲਗਾਤਾਰ, ਭਾਵੇਂ ਕੋਈ ਪੰਥਕ ਜਥੇਬੰਦੀ ਹੋਵੇ, ਭਾਵੇਂ ਕੋਈ ਸਮਾਜਿਕ ਜਥੇਬੰਦੀ ਹੋਵੇ, ਭਾਵੇਂ ਪੱਤਰਕਾਰ ਭਾਈਚਾਰਾ ਹੋਵੇ, ਕਿਸੇ ਦਾ ਫੋਨ ਕਿਸੇ ਮੁਸ਼ਕਲ ਤੇ ਚੁੱਕਿਆ ਹੀ ਨਹੀਂ ਜਾਂਦਾ, ਕਿਤੇ ਵੀ ਅਟੈਂਡ ਨਹੀਂ ਕੀਤਾ ਜਾਂਦਾ। ਇਹ ਮੇਰੇ ਨਾਲ ਵੀ ਕਈ ਘਟਨਾ ਵਾਪਰੀਆਂ। ਫਿਰੋਜ਼ਪੁਰ ਦੇ ਵਿੱਚ ਕ੍ਰਾਈਮ ਇੰਨਾ ਵੱਧ ਗਿਆ ਆ ਕਿ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਔਰ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਚਿੱਟੇ ਦੇ ਤਸਕਰ ਨੇ, ਉਹਨਾਂ ਦੀ ਪੁਲਿਸ ਜਿਹੜੀ ਹੈ ਲਗਾਤਾਰ ਪੁਸ਼ਤ ਪਨਾਹੀ ਕਰ ਰਹੀ ਹੈ। ਰਾਤੀ ਵੀ ਮੈਂ, ਰਾਤ ਦੀ ਘਟਨਾ ਆ ਕਿ ਮੇਰੇ ਇਲਾਕੇ ਦੇ ਵਿੱਚ ਆਹ ਕਿਲ੍ਹੇ ਵਾਲੇ ਚੌਂਕ ਤੋਂ ਇੱਕ ਕਿਸਾਨ ਆੜ੍ਹਤ ਦਾ ਹਿਸਾਬ ਕਰਾ ਕੇ ਜਾ ਰਿਹਾ ਸੀਗਾ, ਜਿਹਦੀ ਤਕਰੀਬਨ 5:15 ਵਜੇ ਦਿਨ ਰਹਿੰਦਿਆਂ ਹੀ ਉਹਦੀ ਜੇਬ ਕਤਰੀ ਗਈ, ਪਰ ਕੋਈ ਕਿਸੇ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ ਜੀ।
ਇਸ ਕਰਕੇ ਪੰਜਾਬ ਪੁਲਿਸ ਫਿਰੋਜ਼ਪੁਰ ਜਿਹੜੀ ਆ, ਇਹ ਸਭ ਤੋਂ ਭ੍ਰਿਸ਼ਟ ਹੋ ਚੁੱਕੀ ਆ। ਫਿਰੋਜ਼ਪੁਰ ਦੀ ਪੁਲਿਸ ਜਿਹੜੀ ਆ, ਕਿਤੇ ਵੀ ਸੁਣਵਾਈ ਨਹੀਂ ਸਾਡੀ ਹੋ ਰਹੀ। ਪੱਤਰਕਾਰ ਭਾਈਚਾਰੇ ਨੇ ਸਾਡੀਆਂ ਮੁਸ਼ਕਲਾਂ ਹੱਲ ਕਰਵਾਉਣੀਆਂ ਹੁੰਦੀਆਂ ਆ, ਪਰ ਇੱਥੇ ਪੱਤਰਕਾਰ ਭਾਈਚਾਰਾ ਜਿਹੜਾ ਉਹਨਾਂ ਨੂੰ ਹੀ ਧੱਕੇ ਮਾਰ ਕੇ ਜਾਂ ਗਾਲੀ ਗਲੋਚ ਕਰਕੇ ਕੱਢਿਆ ਜਾਂਦਾ। ਆਮ ਜਨਤਾ ਦਾ ਕੀ ਹਾਲ ਹੋਵੇਗਾ?
ਧੰਨਵਾਦ ਬਾਬਾ ਸਤਨਾਮ ਸਿੰਘ ਜੀ ਬੱਲੀਆ। ਮੇਰੇ ਨਾਲ ਇੱਕ ਹੋਰ ਕਿਸਾਨ ਆਗੂ ਮੌਜੂਦ ਹੈਗੇ ਆ। ਭਾਈ ਸਾਹਿਬ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਜਗੀਰ ਸਿੰਘ ਖਹਿਰਾ ਜੀ।
ਕਿਹੜੀ ਕਿਸਾਨ ਜਥੇਬੰਦੀ ਤੋਂ?
ਜ਼ਿਲ੍ਹਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਹੈ।
ਅੱਜ ਇੱਥੇ ਪਹੁੰਚੇ ਹੋ ਪ੍ਰੈਸ ਕਲੱਬਾਂ ਦੀ ਹਮਾਇਤ ਦੇ ਵਿੱਚ, ਸਮੂਹ ਪ੍ਰੈਸ ਕਲੱਬ ਜਿੱਥੇ ਪਹੁੰਚੇ ਹੋਏ ਆ, ਰੋਸ ਮੁਜ਼ਾਹਰਾ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਜੋ ਪੱਤਰਕਾਰ ਭਾਈਚਾਰੇ ਨੇ ਜੋ ਵੀ ਇਹ ਉਪਰਾਲਾ ਕੀਤਾ, ਬੜਾ ਸ਼ਲਾਘਾਯੋਗ ਹੈ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਅੱਜ ਕੋਈ ਆਦਮੀ, ਕਿਸੇ ਵਰਗ ਦਾ ਬੰਦਾ ਵੀ ਜਿਹੜਾ ਹੈ, ਉਹ ਬਿਲਕੁਲ ਜਿਹੜਾ ਸੇਫ ਨਹੀਂ ਹੈਗਾ। ਰਾਹ 'ਚ ਜਾਂਦਿਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਲੋਕਾਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਦੁਕਾਨਾਂ 'ਚ ਵੜ ਕੇ ਡਾਕੇ ਮਾਰੇ ਜਾ ਰਹੇ ਹਨ। ਪਰ ਇਹ ਪੁਲਿਸ ਜਿਹੜੀ ਹੈ, ਇਹਨਾਂ ਨੂੰ ਪਿੱਛੇ ਜਿਹੇ ਸਾਡੇ ਪਰਾਲੀ ਦਾ ਧੂੰਆਂ ਦਿਸ ਜਾਂਦਾ ਹੈ, ਇਹਨਾਂ ਨੂੰ ਹੋਰ ਜਿਹੜੇ ਪਰਚੇ ਕਰਨੇ, ਐਸਐਚਓ ਦੀ ਡਿਊਟੀ ਲਾਈ ਜਾਂਦੀ ਹੈ, ਪਰ ਜਿਹੜਾ ਇਹ ਲੁੱਟਾਂ ਖੋਹਾਂ ਵਾਸਤੇ ਇਹਨਾਂ ਕੋਲ ਬਿਲਕੁਲ ਕੋਈ ਟਾਈਮ ਨਹੀਂ। ਜਦੋਂ ਇਹਨਾਂ ਨਾਲ ਕੋਈ ਗੱਲ ਕਰਦਾ ਤੇ ਘੱਟ ਨਫਰੀ ਦੀ ਇਹ ਦੁਹਾਈ ਪਾਉਂਦੇ ਨੇ। ਪਰ ਪੱਤਰਕਾਰ ਭਾਈਚਾਰੇ ਦੇ ਅਸੀਂ ਨਾਲ ਆ ਬਿਲਕੁਲ, ਤੇ ਅਸੀਂ ਇਸ ਫਿਰੋਜ਼ਪੁਰ ਦੀ ਪੁਲਿਸ ਦੀ ਬਿਲਕੁਲ ਨਿਖੇਧੀ ਕਰਦੇ ਹਾਂ। ਇਹ ਆਪਣੇ ਡਿਊਟੀ ਦੇ ਵਿੱਚ ਬਿਲਕੁਲ ਫੇਲ ਹੋਏ ਨੇ। ਇਹ ਬਿਲਕੁਲ ਹੀ ਸਰਹੱਦ ਦੀ ਲੋਕਾਂ ਦੀ ਜਿਹੜੀ ਰਾਖੀ ਕਰਨ ਵਾਸਤੇ।
ਪ੍ਰਧਾਨ ਜੀ, ਜਿਸ ਤਰ੍ਹਾਂ ਇੱਥੇ ਪੱਤਰਕਾਰ ਭਾਈਚਾਰਾ ਵੀ ਪੀੜਤ ਹੈਗਾ ਪੁਲਿਸ ਪ੍ਰਸ਼ਾਸਨ ਵੱਲੋਂ, ਨਾਲ ਜਿਹੜੀਆਂ ਸਮੂਹ ਕਿਸਾਨ ਜਥੇਬੰਦੀਆਂ ਧਰਨੇ ਲਾਈ ਬੈਠੀਆਂ, ਲਗਾਤਾਰ ਧਰਨੇ ਮੁਜ਼ਾਹਰੇ ਚੱਲ ਰਹੇ ਆ, ਭਾਵੇਂ ਸ਼ੰਭੂ ਬਾਰਡਰ ਹੈਗਾ, ਖਨੌਰੀ ਹੈ, ਭਾਵੇਂ ਰਤਨਪੁਰਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਹਰੇਕ ਥਾਂ ਧੱਕੇਸ਼ਾਹੀ?
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਹਮੇਸ਼ਾ ਆਹੁੰਦੇ ਹਾਂ ਵੀ ਜਿਹੜੀ ਸਰਕਾਰਾਂ ਨੇ ਇਹ ਲੋਕ ਹਿਤੈਸ਼ੀ ਨਹੀਂ ਹੁੰਦੀਆਂ, ਕਿਸੇ ਤਰ੍ਹਾਂ ਦੀ ਵੀ ਸਰਕਾਰ ਆ ਜਾਏ, ਲੇਕਿਨ ਜਿਹੜੀ ਆਮ ਆਦਮੀ ਦੀ ਸਰਕਾਰ ਆਈ ਹੈ ਬਿਲਕੁਲ ਫੇਲ ਹੋਈ ਹੈ ਆਪਣੇ ਮਤਾਂ 'ਚ। ਐਵੇਂ ਲੋਕਾਂ ਨੂੰ ਫੜ ਫੜ ਕੇ ਇਹਨਾਂ ਨੇ ਐਮਐਲਏ ਬਣਾਤਾ, ਜਿਨ੍ਹਾਂ ਨੂੰ ਕੋਈ ਰਾਜਨੀਤੀ ਦੀ, ਕੋਈ ਲੋਕਾਂ ਦੇ ਦੁੱਖ ਸੁੱਖ ਦੀ ਸਮਝ ਹੀ ਹੈ ਨਹੀਂ ਗੀ। ਇਸ ਕਰਕੇ ਇਹਨਾਂ ਨੇ ਸਰਕਾਰ ਤਾਂ ਬਣਾ ਲਈ, ਪਰ ਅੱਜ ਇਹਨਾਂ ਚਲਾਉਣ ਦੀ ਇਹਨਾਂ ਦੇ ਵੱਸ ਦੀ ਗੱਲ ਨਹੀਂ ਰਹਿ ਗਈ। ਸਾਰੇ ਪੰਜਾਬ ਦੇ ਵਿੱਚ ਇੰਨੀ ਹਾਹਾਕਾਰ ਮਚੀ ਹੈ ਕਿ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਅੱਜ ਮੈਂ ਸੇਫ ਘਰ ਚਲਾ ਜਾਵਾਂਗਾ। ਖੁਦ ਅੱਜ ਤੋਂ 7 ਦਿਨ ਪਹਿਲਾਂ ਮੇਰੇ ਲੜਕੇ ਦਾ ਉਹ ਉੱਥੇ ਜਾ ਕੇ ਛਾਉਣੀ ਦੇ ਪੁਲ ਦੇ ਕੋਲ ਜਿਹੜਾ ਨਵਾਂ ਬਣਿਆ, ਉਹਦੀ ਜੇਬ ਕੱਟ ਲਈ ਗਈ, ਜਿਹਦੇ ਵਿੱਚ ਉਹਦੇ ਸਾਰੇ ਡਾਕੂਮੈਂਟ ਸਨ, ਜਿਵੇਂ ATM ਵਗੈਰਾ ਸਭ ਕੁਝ। ਪਰ ਪੁਲਿਸ ਨੇ ਇੱਕ ਦਰਜ ਕਰਾਉਣ ਤੋਂ ਬਾਅਦ ਵੀ ਇੱਕ ਵੀ ਚਾਰਾ ਨਹੀਂ ਕੀਤਾ ਕਿ ਅਸੀਂ ਉਹਨੂੰ ਮਤਲਬ ਜਿਹੜਾ ਫੜ ਲਈਏ ਜਾਂ ਨਾ ਫੜ ਲਈਏ। ਉਹਦੇ ਤੋਂ ਉਲਟ ਉਹਨਾਂ ਚੋਰਾਂ ਨੇ ਇੱਕ ਬਟੂਆ ਸੁੱਟ ਕੇ ਉਹ ਛਾਉਣੀ ਥਾਣੇ ਦੇ ਵਿੱਚ ਰਿਪੋਰਟ ਦੇ ਦਿੱਤੀ ਵੀ ਸਾਡੀ ਇੱਥੋਂ ਚੋਰੀ ਹੋ ਗਈ ਤੇ ਚੋਰ ਦਾ ਬਟੂਆ ਇਹ ਆ, ਹਾਲਾਂਕਿ ਚੋਰ ਦੇ ਘਰੋਂ ਹੀ ਉਹ ਬਟੂਆ ਮਿਲਿਆ। ਇਸ ਕਰਕੇ ਇਹ ਜਿਹੜੀ ਸਰਕਾਰ ਹੈ, ਇਹ ਸਿਰਫ ਪੈਸੇ ਦੀ ਆ, ਨਸ਼ੇੜੀਆਂ ਦਾ, ਤਸਕਰਾਂ ਦਾ ਪੱਖਪਾਤ ਕਰਦੀ, ਲੋਕਾਂ ਦੇ ਪੱਖਪਾਤ ਨਹੀਂ ਕਰਦੀ।
ਧੰਨਵਾਦ ਪ੍ਰਧਾਨ ਜੀ, ਧੰਨਵਾਦ ਜੀ।
ਹਾਂਜੀ।
ਧੰਨਵਾਦ ਜੀ, ਧੰਨਵਾਦ।
ਮਿਹਰਬਾਨੀ।
ਸੋ ਅਸੀਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ, ਜਿੱਥੇ ਵੱਖ-ਵੱਖ ਕਿਸਾਨ ਜਥੇਬੰਦੀਆਂ ਮੌਜੂਦ ਹੈਗੀਆਂ। ਸੋ ਅਸੀਂ ਇੱਥੇ ਹੋਰ ਗੱਲਬਾਤ ਵੀ ਤੁਹਾਡੇ ਸਾਹਮਣੇ ਰੱਖ ਲੈਂਦੇ ਹਾਂ।
ਕਿ ਪੱਤਰਕਾਰਾਂ ਦੇ ਉੱਤੇ ਜਦੋਂ ਉਹਨਾਂ ਨੇ ਜਲੂਸ ਕੱਢਿਆ ਤਾਂ ਲੋਕਾਂ ਨੇ ਫੁੱਲ ਸੁੱਟੇ, ਲੋਕ ਖੁਸ਼ ਹੋਏ। ਹਾਲਾਂਕਿ ਗੱਲ ਅਸੀਂ ਗਮੀ ਦੀ ਕਰ ਰਹੇ ਹਾਂ, ਗੱਲ ਦੁੱਖ ਦੀ ਕਰ ਰਹੇ ਹਾਂ, ਗੱਲ ਦੁਖੀ ਹੋ ਕੇ ਕਰ ਰਹੇ ਹਾਂ, ਪਰ ਲੋਕਾਂ ਨੂੰ ਖੁਸ਼ੀ ਚੜ੍ਹ ਗਈ ਨਿੱਕੀ ਜਿਹੀ ਗੱਲ ਦੀ ਕਿ ਚਾਹੇ 100, 150, 300 ਬੰਦਾ ਏ, ਪੱਤਰਕਾਰ ਨੇ, ਆਮ ਲੋਕ ਨੇ ਨਾਲ, ਲੋਕ ਖੁਸ਼ ਹੋ ਗਏ, ਲੋਕ ਫੁੱਲ ਲਿਆਏ, ਲੋਕ ਹਾਰ ਲਿਆਏ, ਲੋਕਾਂ ਨੇ ਹਾਰ ਪਾਉਣੇ ਸ਼ੁਰੂ ਕਰਤੇ, ਫੁੱਲ ਸੁੱਟਣੇ ਸ਼ੁਰੂ ਕਰਤੇ। ਕਿਉਂ ਸੁੱਟਣੇ ਸ਼ੁਰੂ ਕੀਤੇ? ਉਹਨਾਂ ਨੂੰ ਅਸੀਂ ਪੁੱਛਿਆ ਵੀ, ਰਿਕਾਰਡ ਵੀ ਕੀਤਾ ਕੈਮਰੇ 'ਚ। ਉਹ ਕਹਿੰਦੇ ਸ਼ਾਇਦ ਰੱਬ ਨੇ ਸਾਡੀ ਸੁਣ ਲਈ ਆ। ਇਹ ਗੱਲਾਂ ਲੋਕ ਕਹਿਣ ਲੱਗ ਪਏ ਬਾਜ਼ਾਰਾਂ ਦੇ। ਤੁਸੀਂ ਆਪ ਸੋਚੋ, ਉਮੀਦ ਜਿਹੜੀ ਸੀ ਉਹਨਾਂ ਦੀ, ਕਿੰਨੇ ਟਾਈਮ ਤੋਂ ਬਾਅਦ, ਕਿੰਨੇ ਟਾਈਮ ਤੋਂ ਬਾਅਦ, ਕਿੰਨੇ ਟਾਈਮ ਤੋਂ ਬਾਅਦ ਲੋਕਾਂ ਨੂੰ ਉਮੀਦ ਮਿਲੀ ਆ, ਕਿੰਨੇ ਟਾਈਮ ਤੋਂ ਬਾਅਦ ਲੋਕ ਔਖੇ ਸੀ।